ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਦੇਖੋ ਜੀ, ਜਿਵੇਂ ਆਪਣੇ ਕੋਲੇ ਆਹ ਲਸਣ ਵਾਲੀ ਬੋਰੀ ਹੈ, ਨੈੱਟ ਦੀ ਬੋਰੀ ਹੈ, ਤੇ ਇਸੇ ਤਰ੍ਹਾਂ ਦੇਖੋ ਜੀ ਕਿ ਪਿਆਜ਼ ਵਾਲੀ ਬੋਰੀ ਹੈ, ਇਹ ਵੀ ਨੈੱਟ ਦੀ ਬੋਰੀ ਹੈ। ਇਹਨਾਂ ਦੇ ਕਲਰ ਵੱਖਰੇ ਵੱਖਰੇ ਹੈ, ਪਰ ਚੀਜ਼ ਸੇਮ ਨੈੱਟ ਹੈ। ਦੇਖੋ, ਇਹ ਆਮ ਹੀ ਆਪਣੇ ਘਰਾਂ ਦੇ ਵਿੱਚ ਪਈਆਂ ਰਹਿੰਦੀਆਂ ਜੀ। ਆਪਾਂ ਲਸਣ ਲੈਂਦੇ ਹਾਂ, ਪਿਆਜ਼ ਲੈਂਦੇ ਹਾਂ, ਤਕਰੀਬਨ ਦੇਖੋ ਜੀ ਬੋਰੀਆਂ ਇਸ ਤਰ੍ਹਾਂ ਦੀਆਂ ਆਪਣੇ ਘਰਾਂ ਦੇ ਵਿੱਚ ਆਉਂਦੀਆਂ ਹੀ ਰਹਿੰਦੀਆਂ ਨੇ। ਅੱਜ ਆਪਾਂ ਦੇਖੋ ਜੀ ਇਹ ਬੋਰੀਆਂ ਤੋਂ ਤੁਹਾਨੂੰ ਇੱਕ ਵਧੀਆ ਚੀਜ਼ਾਂ ਬਣਾ ਕੇ ਦਿਖਾਉਂਦੇ ਹਾਂ, ਜਿਹੜੀਆਂ ਕਿ ਆਪਣੇ ਹਰ ਟਾਈਮ ਕੰਮ ਆਉਣਗੀਆਂ। ਆਪਾਂ ਇੱਕ ਇਹ ਨੀਲੀ ਬੋਰੀ ਲੈਤੀ ਹੈ। ਦੇਖੋ, ਜਿਹੜੀਆਂ ਇਹਦੀਆਂ ਸੀਣਾਂ ਲੱਗੀਆਂ ਹੋਈਆਂ ਸੀ ਉਹ ਆਪਾਂ ਉਧੇੜਤੀਆਂ। ਉਧੇੜਨ ਤੋਂ ਬਾਅਦ ਦੇਖੋ ਜੀ ਇਹ ਬੋਰੀ ਨੂੰ ਆਪਾਂ ਬਿਲਕੁਲ ਖੋਲ੍ਹ ਲਿਆ, ਬੰਦ ਸੀਗੀ, ਆਪਾਂ ਇਹਨੂੰ ਖੋਲ੍ਹ ਕੇ ਸਿੱਧੀ ਕਰ ਲਈ। ਦੇਖੋ, ਹੁਣ ਆਪਾਂ ਇਹਨੂੰ ਪਹਿਲਾਂ ਇਸ ਤਰ੍ਹਾਂ ਹੀ ਫੋਲਡ ਕਰਕੇ ਉਸ ਤੋਂ ਬਾਅਦ ਫੇਰ ਫੋਲਡ ਕੀਤਾ, ਫੋਰ ਫੋਲਡ ਕੀਤਾ। ਤੇ ਹੁਣ ਆਪਾਂ ਦੇਖੋ ਜੀ, ਜਿਸ ਹਿਸਾਬ ਨਾਲ ਆਪਾਂ ਜਿਹੜੀ ਚੀਜ਼ ਬਣਾ ਰਹੇ ਹਾਂ ਉਹਦੀ ਆਪਾਂ 7 ਕੁ ਇੰਚ ਦੀ ਲੈਂਥ ਲੈਤੀ ਹੈ। ਵੱਡੀ ਛੋਟੀ ਆਪਾਂ ਆਪਣੇ ਹਿਸਾਬ ਨਾਲ ਕਰ ਸਕਦੇ ਹਾਂ। ਜਿਵੇਂ ਦੇਖੋ ਜੀ ਮੈਂ 7 ਤੋਂ 6.5 ਇਸ ਹਿਸਾਬ ਨਾਲ ਆਪਾਂ ਇਹ ਨਿਸ਼ਾਨ ਲਾਇਆ ਇੱਕ ਸਾਈਡ 'ਤੇ, ਉਸੇ ਹਿਸਾਬ ਨਾਲ ਸੈਂਟਰ ਤੋਂ ਤੇ ਉਸੇ ਹਿਸਾਬ ਨਾਲ ਸਾਈਡ ਤੋਂ। ਵੈਸੇ ਵੀ ਆਪਾਂ ਕੋਈ ਗੋਲ ਪੀਸ ਕੱਟਣਾ ਹੋਵੇ ਨਾ, ਦੇਖੋ ਆਪਾਂ ਇਸ ਤਰ੍ਹਾਂ ਹੀ ਕੱਟ ਸਕਦੇ ਹੁੰਦੇ ਹੈਗੇ, ਜਿਵੇਂ ਕਿ ਆਪਾਂ ਤੁਹਾਨੂੰ ਇਹ ਕੱਟਣਾ ਦੱਸ ਰਹੇ ਹਾਂ। ਚਾਹੇ ਤੁਸੀਂ ਕੱਪੜੇ ਦਾ ਕੁਛ ਵੀ ਬਣਾ ਰਹੇ ਹੋ, ਤੁਹਾਨੂੰ ਬਿਲਕੁਲ ਗੋਲ ਪੀਸ ਚਾਹੀਦਾ ਤਾਂ ਤੁਸੀਂ ਐਵੇਂ ਦਾ ਗੋਲ ਪੀਸ ਇਸ ਤਰ੍ਹਾਂ ਹੀ ਕੱਟ ਸਕਦੇ ਹੁੰਦੇ ਹੋਗੇ। ਆਪਾਂ ਨੂੰ ਕੋਈ ਵੀ ਗੋਲ ਚੀਜ਼ ਧਰ ਕੇ ਕੱਟਣ ਦੀ ਲੋੜ ਨਹੀਂ ਪੈਂਦੀ, ਆਪਾਂ ਇਹ ਇਸ ਤਰ੍ਹਾਂ ਹੀ ਕੱਟ ਸਕਦੇ ਹਾਂ। ਦੇਖੋ ਜੀ, ਆਪਾਂ ਇਹਨੂੰ ਜਿਵੇਂ ਮੈਨੂੰ ਥੋੜ੍ਹਾ ਜਿਹਾ ਨਾ ਇਹ ਵੱਧ ਘੱਟ ਜਿਹਾ ਲੱਗ ਰਿਹਾ ਸੀ, ਉੱਥੋਂ ਆਪਾਂ ਉਸੇ ਹਿਸਾਬ ਨਾਲ ਜਿਵੇਂ ਇਹਨੂੰ ਆਪਾਂ ਤਹਿ ਲਾਈ ਸੀ, ਕੱਟਿਆ ਸੀ, ਉਸੇ ਹਿਸਾਬ ਨਾਲ ਆਪਾਂ ਇਹਨੂੰ ਵੱਧ ਘੱਟ ਸੀ ਉਹਨੂੰ ਸੈੱਟ ਕਰ ਦਿੰਦੇ ਹਾਂ। ਤੇ ਹੁਣ ਆਪਾਂ ਦੇਖੋ ਜੀ ਇਹਦੀ ਇੱਕ ਬਹੁਤ ਵਧੀਆ ਚੀਜ਼ ਬਣਾ ਕੇ ਦਿਖਾਵਾਂਗੇ, ਜਿਹੜੀ ਕਿ ਆਪਣੇ ਹਰ ਟਾਈਮ ਕੰਮ ਆਊਗੀ। ਬੋਰੀਆਂ ਤਕਰੀਬਨ ਦੇਖੋ ਜੀ ਆਪਣੇ ਸਾਰਿਆਂ ਦੇ ਘਰਾਂ 'ਚ ਪਈਆਂ ਹੁੰਦੀਆਂ, ਆਪਾਂ ਲੇਕਿਨ ਇਹਨਾਂ ਤੋਂ ਕੰਮ ਨਹੀਂ ਲੈਂਦੇ, ਇਹਨਾਂ ਨੂੰ ਆਪਾਂ ਸਿੱਟ ਦਿੰਦੇ ਹਾਂ ਇਸ ਤਰ੍ਹਾਂ ਹੀ ਵੇਸਟ ਕਰਕੇ। ਹੁਣ ਆਪਾਂ ਨੂੰ ਬੋਰੀਆਂ ਨੂੰ ਵੇਸਟ ਕਰਕੇ ਸਿੱਟਣ ਦੀ ਲੋੜ ਨਹੀਂ ਪੈਂਦੀ, ਜਦੋਂ ਆਪਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖੋ ਜੀ ਆਮ ਹੀ ਘਰਾਂ ਦੇ ਵਿੱਚ ਬਣਾ ਸਕਦੇ ਹਾਂ ਤੇ ਇਹ ਚੀਜ਼ਾਂ ਦੀ ਆਪਾਂ ਨੂੰ ਹਰ ਟਾਈਮ ਲੋੜ ਵੀ ਪੈਂਦੀ ਹੈ। ਦੇਖੋ ਆਪਾਂ ਇਹਨੂੰ ਜਿਹੜੀ ਆਪਾਂ ਪੀਸ ਕੱਟਿਆ, ਦੇਖੋ ਉਹਦੇ ਉੱਤੇ ਨਾ ਆਪਾਂ ਇੱਕ ਪੱਟੀ ਲਾਵਾਂਗੇ। ਆਪਾਂ ਕੋਈ ਵੀ ਕੱਪੜਾ ਲੈ ਲੈਣਾ, ਜਿਵੇਂ ਮੇਰੇ ਕੋਲੇ ਦੇਖੋ ਜੀ ਇਹ ਸੂਤੀ ਕੱਪੜਾ ਸੀ, ਮੈਂ ਸੂਤੀ ਇਸ ਤਰ੍ਹਾਂ ਲਾਈਨਿੰਗ ਵਾਲਾ ਕੱਪੜਾ, ਮੈਂ ਉਹਦੀਆਂ ਇਹ ਇਸ ਤਰ੍ਹਾਂ ਪੱਟੀਆਂ ਕੱਟੀਆਂ ਨੇਗੀਆਂ। 1.5 ਇੰਚ ਚੌੜੀ ਮੈਂ ਪੱਟੀ ਕੱਟ ਲਈ, ਰੇਬ ਪੱਟੀ ਕੱਟਣੀ ਹੈ, ਜਿਵੇਂ ਕਿ ਆਪਾਂ ਗਲੇ 'ਤੇ ਲਾਉਂਦੇ ਹੁੰਦੇ ਹਾਂ। ਇਹ ਰੇਬ ਪੱਟੀ ਨਾ ਗੋਲ ਚੀਜ਼ 'ਤੇ ਕਿਸੇ 'ਤੇ ਵੀ ਲਾਈਏ ਤਾਂ ਆਪਾਂ ਬਹੁਤ ਵਧੀਆ ਲੱਗ ਜਾਂਦੀ ਹੈ। ਜੇ ਚੌਰਸ ਪੱਟੀ ਲਾਉਂਦੇ ਹਾਂ, ਦੇਖੋ ਉਹਦੇ ਵਿੱਚ ਵਲ ਪੈ ਰਹਿੰਦੇ ਆ। ਗੋਲ ਪੱਟੀ ਰੇਬ ਬਹੁਤ ਵਧੀਆ, ਇਹ ਇਸ ਤਰ੍ਹਾਂ ਸੈਟਿੰਗ ਆਉਂਦੀ ਹੈ ਜੀ ਇਹਦੀ। ਇਹਨੂੰ ਆਪਾਂ ਇਸ ਤਰ੍ਹਾਂ ਲਗਾ ਲਾਂਗੇ ਸਾਰੇ ਕਿਤੇ। ਮੂੰਹ ਨੇ ਜਿਹੜੇ ਇਹਨਾਂ ਦੇ ਫੋਲਡ ਕੀਤੇ ਆ, ਫੋਲਡ ਕਰਨ ਤੋਂ ਬਾਅਦ ਦੇਖੋ ਜੀ ਆਪਾਂ ਦੋਨੇ ਮੂੰਹਾਂ ਨੂੰ ਫੋਲਡ ਕਰਕੇ ਫੇਰ ਇਹ ਆਪਾਂ ਘੁਮਾਉਂਦੇ ਹੋਏ ਲਾ ਕੇ ਤੇ ਇਹਦੇ ਉੱਤੇ ਆਪਾਂ ਇੱਕ ਬੈਠਵੀਂ ਸੀਨ ਸੀ ਉਹ ਲਗਾਤੀ। ਤੇ ਇੱਕ ਮੈਂ ਲੈਤੀ ਹੈ ਜੀ ਬਰੀਕ ਵਾਲੀ ਲਾਸਟਿਕ, ਸੂਈ ਦੀ ਮਦਦ ਨਾਲ ਲਾਸਟਿਕ ਦੇਖੋ ਜੀ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਹੀ ਪਰੋ ਦਾਂਗੇ।
ਇਹ ਸਾਰੀਆਂ ਚੀਜ਼ਾਂ ਪਹਿਲਾਂ ਆਪਾਂ ਬਣਾਵਾਂਗੇ ਤੇ ਫਿਰ ਤੁਹਾਨੂੰ ਮੈਂ ਬਣਾਉਣ ਤੋਂ ਬਾਅਦ ਤੁਹਾਨੂੰ ਮੈਂ ਵਰਤ ਕੇ ਦਿਖਾਉਂਗੀ ਜੀ ਕਿ ਇਹ ਆਪਾਂ ਕਾਹਦੇ ਵਾਸਤੇ ਬਣਾਈਆਂ ਤੇ ਕਿਵੇਂ ਇਹਨੂੰ ਆਪਾਂ ਵਰਤ ਸਕਦੇ ਹਾਂਗੇ। ਪਹਿਲਾਂ ਮੈਂ ਸਾਰੀਆਂ ਬਣਾਉਂਗੀ, ਕਿਉਂਕਿ ਜਦੋਂ ਮੈਂ ਮਸ਼ੀਨ 'ਤੇ ਕੰਮ ਕਰਦੀ ਹਾਂ ਜੀ, ਅਕਸਰ ਮੈਂ ਨਾ ਤਕਰੀਬਨ ਮੇਰੀ ਮਸ਼ੀਨ ਉੱਪਰ ਚੁਬਾਰੇ ਵਿੱਚ ਪਈ ਹੈ, ਮੈਨੂੰ ਥੱਲੇ ਆਉਣਾ ਜਾਣਾ ਬਹੁਤ ਦਿੱਕਤ ਲੱਗਦੀ ਹੁੰਦੀ ਹੈ। ਇਸ ਕਰਕੇ ਮੈਂ ਹਰ ਇੱਕ ਚੀਜ਼ ਪਹਿਲਾਂ ਬਣਾ ਹੀ ਲੈਂਦੀ ਹਾਂ, ਤਾਂ ਫਿਰ ਮੈਂ ਨੀਚੇ ਆ ਕੇ ਉਹ ਚੀਜ਼ਾਂ ਨੂੰ ਵਰਤ ਕੇ ਦਿਖਾਉਂਦੀ ਹੁੰਦੀ ਹਾਂ। ਦੇਖੋ ਜੀ, ਲਾਸਟਿਕ ਆਪਾਂ ਹਿਸਾਬ ਦੇ ਨਾਲ ਪਾ ਲਈ। ਉਸ ਤੋਂ ਬਾਅਦ ਇਹ ਬਰੀਕ ਲਾਸਟਿਕ ਹੈ, ਇਹਦੀ ਸੀਨ ਤਾਂ ਵੱਜਦੀ ਨਹੀਂ। ਦੋਨਾਂ ਪੀਸਾਂ ਨੂੰ ਫੜ ਕੇ ਦੇਖੋ ਆਪਾਂ ਇੱਕ ਨਾ ਇਹਦੇ ਉੱਤੇ ਗੰਢ ਲਗਾ ਦਾਂਗੇ, ਇਹਨੂੰ ਟਾਈਟ ਕਰ ਦਾਂਗੇ, ਗੰਢ ਕੋਲੋਂ ਬੰਦ ਕਰ ਦਾਂਗੇ। ਤੇ ਉਸ ਤੋਂ ਬਾਅਦ ਦੇਖੋ ਆਪਣੇ ਕੋਲੇ ਇੱਕ ਨਾ ਇਹ ਇਸ ਤਰ੍ਹਾਂ ਦਾ ਇਹ ਬਣ ਕੇ ਤਿਆਰ ਹੋ ਗਈ, ਜਿਵੇਂ ਕਿ ਆਪਾਂ ਕੋਈ ਚੀਜ਼ ਹੋਵੇ ਉਹਦੇ ਉੱਤੇ ਆਪਾਂ ਚੜ੍ਹਾਉਣੀ ਹੋਵੇ, ਯਾਨੀ ਕਿ ਟੋਕਰੀ ਹੈ, ਕੋਈ ਵੀ ਚੀਜ਼ ਹੈ, ਆਪਾਂ ਉਹਦੇ ਉੱਤੇ ਇਹ ਕਵਰ ਬਣਾਇਆ ਇੱਕ ਟੋਕਰੀ ਨੂੰ ਢੱਕਣ ਵਾਸਤੇ। ਇਹ ਮੈਂ ਤੁਹਾਨੂੰ ਦਿਖਾਉਂਗੀ ਵੀ ਬਾਅਦ ਵਿੱਚ ਵਰਤ ਕੇ ਕਿ ਆਪਾਂ ਇਹਨੂੰ ਕਿਵੇਂ ਵਰਤ ਸਕਦੇ ਹਾਂਗੇ। ਲਓ ਜੀ, ਇਸੇ ਤਰ੍ਹਾਂ ਦੇਖੋ ਆਪਾਂ ਜਿਹੜੀ ਹੋਰ ਬੋਰੀ ਪਈ ਹੈ, ਆਪਾਂ ਉਹਦਾ ਵੀ ਬਣਾਉਂਦੇ ਆਂਗੇ। ਇਹਨੂੰ ਮੈਂ ਸਿੱਧਾ ਕਰਕੇ ਇੱਕ ਵਾਰ ਇਸ ਤਰ੍ਹਾਂ ਰੱਖ ਦਿੰਦੀ ਹਾਂ ਤੇ ਉਸ ਤੋਂ ਬਾਅਦ ਆਪਾਂ ਜਿਹੜੀ ਦੂਸਰਾ ਪੀਸ ਲਵਾਂਗੇ ਬੋਰੀ ਦਾ, ਇਸੇ ਤਰ੍ਹਾਂ ਆਪਾਂ ਉਹਦਾ ਇੱਕ ਨਵੀਂ ਚੀਜ਼ ਹੋਰ ਬਣਾਉਂਦੇ ਹਾਂ। ਦੇਖੋ ਆਪਾਂ ਜਿਹੜੀ ਬੋਰੀ ਸੀ ਜੀ, ਇਸ ਨੂੰ ਪਹਿਲਾਂ ਸਹੀ ਕਰ ਲੈਂਦੇ ਹਾਂ, ਕਿਉਂਕਿ ਆਪਾਂ ਇਹਦੇ ਵਿੱਚ ਗੋਲ ਪੀਸ ਇੱਕ ਕੱਢਿਆ ਸੀਗਾ। ਸਹੀ ਕਰਨ ਤੋਂ ਬਾਅਦ ਦੇਖੋ ਜਿੱਥੋਂ ਬੋਰੀ ਆਪਾਂ ਨੂੰ ਸਾਫ਼-ਸਾਫ਼ ਲੱਗਦੀ ਹੈ, ਕਿਤੇ ਫਟੀ ਨਹੀਂ, ਕਿਤੇ ਹੋਰ ਨਹੀਂ, ਉੱਥੋਂ ਮੈਂ ਬਿਲਕੁਲ ਇਹ ਸਾਫ਼-ਸਾਫ਼ ਪੀਸ ਲਿੱਤਾ ਹੈਗਾ। ਚੌਰਸ ਪੀਸ ਲੈਣਾ। ਇਹਦੀ ਮੈਂ ਇੱਕ ਨਾ ਬੈਗ ਟਾਈਪ ਇੱਕ ਬਣਾ ਰਹੀ ਹਾਂ ਜੀ ਥੈਲਾ। ਤੁਸੀਂ ਵੱਡਾ ਛੋਟਾ ਕਿਵੇਂ ਮਰਜ਼ੀ ਬਣਾ ਸਕਦੇ ਹੋ, ਜਿਸ ਹਿਸਾਬ ਨਾਲ ਮੈਂ ਬਣਾ ਰਹੀ ਹਾਂ ਜੀ, ਮੈਂ ਬਸ ਲਿਮਟਿਡ ਜਿਹਾ ਛੋਟਾ ਜਿਹਾ ਬਣਾ ਰਹੀ ਹਾਂ। ਤੇ ਕਿਉਂਕਿ ਦੇਖੋ ਆਪਣਾ ਦੇਖੋ ਸਰਦੀਆਂ ਦੇ ਵਿੱਚ ਆਪਾਂ ਹਰੀਆਂ ਮਿਰਚਾਂ ਹੋਈਆਂ ਜੀ, ਅਦਰਕ ਹੋਇਆ, ਟਮਾਟਰ ਹੋਇਆ, ਇਹ ਉਹ ਚੀਜ਼ਾਂ ਦੇਖੋ ਹਵਾ ਵੀ ਲੱਗਦੀ ਰਹਿੰਦੀ ਹੈ, ਕਿਉਂਕਿ ਇਹ ਨੈੱਟ ਹੈ, ਨੈੱਟ ਦੀ ਬੋਰੀ ਹੈ। ਤੇ ਇਸ ਕਰਕੇ ਆਪਾਂ ਉਹ ਚੀਜ਼ਾਂ ਨੂੰ ਬਣਾਉਣ ਵਾਸਤੇ ਇੱਕ ਇਹ ਨਾ ਛੋਟਾ ਜਿਹਾ ਮਿੰਨੀ ਜਿਹਾ ਇੱਕ ਥੈਲਾ ਬਣਾ ਰਹੇ ਹਾਂਗੇ। ਦੇਖੋ ਇਹ ਸਾਰਾ ਆਪਾਂ ਇਹਨੂੰ ਡਬਲ ਫੋਲਡ ਕੀਤਾ। ਡਬਲ ਫੋਲਡ ਕਰਕੇ ਜੇ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਹੀ ਸੀਨ ਲਗਾ ਦਾਂਗੇ ਤਾਂ ਦੇਖੋ ਜੀ ਇਹ ਨਾ ਮਤਲਬ ਕਿ ਇਹਦੇ ਤਾਰਾਂ ਜਿਹੀਆਂ ਨਿਕਲਣ ਲੱਗ ਜਾਂਦੀਆਂ ਨੇ ਬੁਣਤੀ ਦੀਆਂ, ਧਾਗੇ ਦੀ। ਤੇ ਇਹਦੇ ਉੱਤੇ ਵੀ ਆਪਾਂ ਪੱਟੀ ਲਾਵਾਂਗੇ, ਦੋ ਸਾਈਡ 'ਤੇ ਆਪਾਂ ਪੱਟੀ ਨਾਲ ਬੰਦ ਕਰਾਂਗੇ। ਮੂਹਰਲੀ ਸਾਈਡ 'ਤੇ ਆਪਾਂ ਦੇਖੋ ਜੀ ਇਸੇ ਤਰ੍ਹਾਂ ਇੱਕ ਕੱਪੜਾ ਲਗਾਵਾਂਗੇ ਚੌੜੇ ਵਾਲਾ। ਪਹਿਲਾਂ ਤਾਂ ਦੇਖੋ ਇੱਕ ਸਾਈਡ 'ਤੇ ਪਾਈਪਿੰਗ ਲਾ ਕੇ ਦੂਜੀ ਸਾਈਡ 'ਤੇ ਦਬਾਉਂਦੇ ਹੋਏ ਦੋ ਸਾਈਡਾਂ ਆਪਾਂ ਇਸੇ ਨਾਲ ਹੀ ਕੰਪਲੀਟ ਕਰਨੀਆਂ, ਬੰਦ ਕਰਨੀਆਂ ਯਾਨੀ ਕਿ। ਦੂਜੀ ਸਾਈਡ 'ਤੇ ਦੇਖੋ ਜੀ ਆਪਾਂ 2 ਇੰਚ ਦੀ ਚੌੜੀ ਪੱਟੀ ਲਾਵਾਂਗੇ, ਉਹ ਆਪਾਂ ਇਸ ਤਰ੍ਹਾਂ ਲਾਵਾਂਗੇ ਜਿਵੇਂ ਕਿ ਆਪਾਂ ਇਹਦੇ ਵਿੱਚ ਇੱਕ ਡੋਰੀ ਪਰੋਣੀ ਹੈ। ਜਿਵੇਂ ਆਪਾਂ ਪਹਿਲਾਂ ਲਾਈ ਸੀ, ਦੇਖੋ ਬਰੀਕ ਲਾਈ ਸੀ, ਉਹਦੇ ਵਿੱਚ ਆਪਾਂ ਲਾਸਟਿਕ ਪਾਇਆ ਸੀ। ਇਹ ਥੋੜ੍ਹੀ ਜਿਹੀ ਚੌੜੀ ਲਾਈ ਹੈ ਮੈਨੇ ਪੱਟੀ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਡੋਰੀ।
ਇਸੇ ਤਰ੍ਹਾਂ ਦੇਖੋ ਜੀ, ਆਪਾਂ ਇਹ ਚੌੜੀ ਪੱਟੀ ਇਹ ਇਸ ਹਿਸਾਬ ਨਾਲ ਲੈ ਲੈਣੀ ਆ ਜਿਹੜੀ ਕਿ ਆਪਣੇ ਇਹ ਸਿੰਗਲ ਪੀਸ ਤੇ ਇਸ ਤਰ੍ਹਾਂ ਕੈਰੀ ਹੋ ਕੇ ਡਬਲ ਹੋ ਜੇ। ਆਪਾਂ ਤੁਹਾਨੂੰ ਲਾਉਣੀ ਦੱਸਦੇ ਹਾਂ। ਦੇਖੋ, ਮੈਂ ਇਹ ਸਿੰਗਲ ਪੀਸ ਪਹਿਲਾਂ ਆਪਾਂ ਇਹਨੂੰ ਖੋਲ੍ਹ ਕੇ ਇਸ ਤਰ੍ਹਾਂ ਲੈ ਲਿਆ। ਉਸ ਤੋਂ ਬਾਅਦ ਇੱਕ ਸਾਈਡ ਤੋਂ ਦੇਖੋ ਜੀ ਫੋਲਡ ਕਰ ਦਾਂਗੇ ਬਰੀਕ ਲੇੜ ਕੇ, ਤੇ ਫੇਰ ਡਬਲ ਕਰਕੇ ਆਪਾਂ ਇਹਨੂੰ ਘੁਮਾਉਂਦੇ ਹੋਏ ਇਹ ਇਸ ਤਰ੍ਹਾਂ ਹੀ ਲਗਾ ਦਾਂਗੇ। ਇੱਕ ਸਾਈਡ 'ਤੇ ਪਹਿਲਾਂ ਐਂ ਲਾਵਾਂਗੇ, ਫਿਰ ਉੱਤੋਂ ਆਪਾਂ ਦੱਬਵੀਂ ਸੀਨ ਲਾਵਾਂਗੇ। ਇਹ ਆਪਣੇ ਕੋਲੇ ਇਹ ਇਸ ਤਰ੍ਹਾਂ ਹੀ ਫੋਲਡ ਹੋ ਜੂਗੀ। ਫਾਲਤੂ ਕੱਪੜਾ ਆਪਾਂ ਕੱਟ ਦਾਂਗੇ। ਪਹਿਲਾਂ ਇਹ ਲਾਵਾਂਗੇ, ਉਸ ਤੋਂ ਬਾਅਦ ਦੇਖੋ ਇਹਨੂੰ ਆਪਾਂ ਬੰਦ ਕਰਾਂਗੇ, ਥੈਲਾ ਬਣਾਵਾਂਗੇ ਤੇ ਨਾਲ ਨਾਲ ਆਪਾਂ ਉਹ ਪੱਟੀ ਲਾਵਾਂਗੇ ਜੀ, ਜਿਹੜੀ ਕਿ ਆਪਾਂ ਸਾਈਡਾਂ ਤੇ ਲਾਉਣੀ ਆ, ਬੰਦ ਕਰਨੀ ਆਪਾਂ, ਤਾਂ ਜੋ ਆਪਾਂ ਇਹਨੂੰ ਵਰਤੀਏ ਇਹਦੇ ਧਾਗੇ ਨਾ ਨਿਕਲਣ। ਇਸ ਕਰਕੇ ਦੇਖੋ ਜੀ, ਆਪਾਂ ਨੂੰ ਇਹਦੇ ਉੱਤੇ ਕੱਪੜਾ ਦੀ ਪੱਟੀ ਲਾਉਣੀ ਜ਼ਰੂਰੀ ਹੈ। ਆਪਾਂ ਇਹਨੂੰ ਐਂ ਨਹੀਂ ਬਣਾ ਸਕਦੇ, ਕੱਪੜੇ ਦੀ ਪੱਟੀ ਲਾ ਕੇ ਬਣਾਵਾਂਗੇ ਤਾਂ ਵਧੀਆ ਚੀਜ਼ ਆਪਣੀ ਬਣ ਕੇ ਤਿਆਰ ਹੋ ਜੂਗੀ। ਵਰਤਾਂਗੇ ਕੋਈ ਦੇਖੋ ਜੀ ਕਿਸੇ ਦੇ ਸਾਹਮਣੇ ਕਈ ਵਾਰ ਆਪਾਂ ਕੋਈ ਚੀਜ਼ ਕੱਢਦੇ ਕਰਦੇ ਹਾਂ ਤਾਂ ਵੀ ਇਹ ਵਧੀਆ ਲੱਗਦਾ ਇਸ ਤਰ੍ਹਾਂ। ਆਮ ਤੌਰ 'ਤੇ ਐਵੇਂ ਦੇ ਕੋਈ ਥੈਲੇ ਆਪਾਂ ਦੇਖੋ ਨੈੱਟ ਦੇ ਬਣੇ ਹੋਏ ਜਾਂ ਕਿਸ ਤਰ੍ਹਾਂ ਆਪਾਂ ਬਾਜ਼ਾਰ 'ਚੋਂ ਲੈ ਕੇ ਆਉਂਦੇ ਹਾਂ ਜੀ, ਆਪਾਂ ਨੂੰ ਪੈਸੇ ਲਾਉਣੇ ਪੈਂਦੇ ਨੇ। ਦੇਖੋ ਬਾਜ਼ਾਰ 'ਚ ਜਦੋਂ ਚੀਜ਼ ਲੈ ਕੇ ਆਉਂਦੇ ਹਾਂ, ਇਹ ਚੀਜ਼ਾਂ ਦੀ ਅਕਸਰ ਆਪਾਂ ਨੂੰ ਲੋੜ ਪੈਂਦੀ ਰਹਿੰਦੀ ਹੈ, ਕਿਉਂਕਿ ਆਪਾਂ ਇਹ ਚੀਜ਼ਾਂ ਦੇਖੋ ਜੀ ਟਮਾਟਰ ਹੋਏ, ਕੋਈ ਲਸਣ ਵੀ ਸਾਂਭਣਾ ਹੋਇਆ, ਆਪਾਂ ਇਹਦੇ ਵਿੱਚ ਇਸ ਤਰ੍ਹਾਂ ਪਾ ਕੇ ਰੱਖ ਸਕਦੇ ਹਾਂ, ਜਾਂ ਕੋਈ ਅਦਰਕ, ਹਰੀਆਂ ਮਿਰਚਾਂ ਜੋ ਵੀ ਆਪਾਂ ਪਾਉਣੀ ਆ ਤਾਂ ਆਪਾਂ ਇਹਨੂੰ ਫਰਿੱਜ 'ਚ ਵੀ ਰੱਖ ਸਕਦੇ ਹਾਂ। ਦੇਖੋ ਜੀ, ਜਿਵੇਂ ਸਰਦੀ ਦਾ ਮੌਸਮ ਹੈ, ਆਪਾਂ ਫਰਿੱਜ 'ਚ ਨਹੀਂ ਰੱਖਦੇ, ਤਾਂ ਆਪਾਂ ਇਹਨੂੰ ਇਹ ਚੀਜ਼ਾਂ ਪਾ ਕੇ ਅਤੇ ਆਪਾਂ ਇਹਨੂੰ ਬਾਹਰ ਵੀ ਕਿਤੇ ਵੀ ਦੇਖੋ ਜੀ ਹੈਂਗ ਕਰਕੇ ਰੱਖ ਸਕਦੇ ਹਾਂ। ਆਪਾਂ ਇਹਦੇ ਵਿੱਚ ਇੱਕ ਡੋਰੀ ਪਾਵਾਂਗੇ। ਦੇਖੋ ਸੂਈ ਦੀ ਮਦਦ ਨਾਲ ਜਿਵੇਂ ਨਾਲਾ ਪਾਉਂਦੇ ਹਾਂ, ਉਸੇ ਤਰ੍ਹਾਂ ਆਪਾਂ ਇੱਕ ਇਹ ਨਾਲੇ ਟਾਈਪ ਡੋਰੀ ਬਣਾ ਕੇ ਅਤੇ ਆਪਾਂ ਦੇਖੋ ਜੀ ਗੱਠ ਮਾਰ ਕੇ ਇਹਦੇ ਵਿੱਚ ਪਾਤੀ ਅਤੇ ਉੱਪਰੋਂ ਆਪਾਂ ਫੇਰ ਗੱਠ ਮਾਰ ਦਾਂਗੇ ਤਾਂ ਜੋ ਆਪਣੀ ਡੋਰੀ ਹੈ ਇਹਦੇ ਵਿੱਚੋਂ ਨਿਕਲੇ ਨਾ। ਇਹ ਆਪਣਾ ਦੇਖੋ ਜੀ ਇੱਕ ਇਸ ਤਰ੍ਹਾਂ ਦੀ ਇੱਕ ਥੈਲੀ ਬਣ ਕੇ ਤਿਆਰ ਹੋ ਗਈ। ਤੁਸੀਂ ਕੋਈ ਵੀ ਚੀਜ਼ ਪਾ ਕੇ ਡੋਰੀ ਨੂੰ ਟਾਈਟ ਕਰ ਸਕਦੇ ਹੋ। ਦੇਖੋ ਉੱਪਰੋਂ ਆਪਣੀ ਚੀਜ਼ ਇਹ ਕਵਰ ਹੋ ਜੂਗੀ। ਦੇਖੋ ਇਹ ਆਪਣੀ ਇਸ ਤਰ੍ਹਾਂ ਚੀਜ਼ ਬਣ ਗਈ। ਹੋਰ ਆਪਾਂ ਤੁਹਾਨੂੰ ਚੀਜ਼ਾਂ ਬਣਾ ਕੇ ਦਿਖਾਉਂਦੇ ਹਾਂ ਜਿਹੜੀਆਂ ਉਹ ਵੀ ਆਪਣੇ ਡੇਲੀ ਵਰਤਣ ਦੇ ਕੰਮ ਆਉਣਗੀਆਂ। ਲਓ ਜੀ, ਇਸੇ ਤਰ੍ਹਾਂ ਦੇਖੋ ਆਪਾਂ ਇਹ ਪੀਸ ਲੈਣਾ, ਇਹ ਵੀ ਮੈਂ ਡਬਲ ਫੋਲਡ ਕਰਕੇ ਲੈਤਾ ਅਤੇ ਇਹ ਆਪਾਂ ਬਣਾਵਾਂਗੇ ਜੀ ਜਿਵੇਂ ਕਿ ਆਪਾਂ ਬਰਤਨ ਸਾਫ਼ ਕਰਨ ਵਾਸਤੇ ਦੇਖੋ ਜਿਹੜੇ ਸਕਰੱਬ ਆਉਂਦੇ ਹੁੰਦੇ ਆਪਾਂ ਬਾਜ਼ਾਰ 'ਚੋਂ ਲੈ ਕੇ ਆਉਂਦੇ ਹਾਂ, ਅਤੇ ਉਹ ਵੀ ਆਪਾਂ ਨੂੰ ਇੱਕ ਦੇਖੋ ਜੀ 10-10 ਰੁਪਏ ਦਾ ਪੈਂਦਾ। ਘਰ ਵਿੱਚ ਆਪਾਂ ਫਰੀ 'ਚ ਹੀ ਬਣਾ ਕੇ ਤਿਆਰ ਕਰਾਂਗੇ। ਮੇਰੇ ਲਵੇ ਇੱਕ ਸਪੰਜ ਪਈ ਸੀ ਇਸ ਤਰ੍ਹਾਂ ਦੀ ਅਤੇ ਮੈਂ ਇਹ ਉਹਦੇ ਵਿੱਚ ਪਾਉਂਗੀ। ਕੋਈ ਵੀ ਆਪਾਂ ਦੇਖੋ ਬਰਤਨ ਸਾਫ਼ ਕਰਨ ਵਾਸਤੇ ਸਾਬਣ ਵਰਤ ਰਹੇ ਹਾਂ, ਚਾਹੇ ਆਪਾਂ ਕੋਈ ਡਿਸ਼ ਵਾਸ਼ ਵਰਤ ਰਹੇ ਹਾਂ, ਤਾਂ ਦੇਖੋ ਇਹਦੇ ਨਾਲ ਬਹੁਤ ਸੋਹਣੀ ਝੱਗ ਬਣਦੀ ਹੈ। ਜਦੋਂ ਆਪਾਂ ਇਹ ਵਰਤਦੇ ਹਾਂ ਤਾਂ ਬਹੁਤ ਹੀ ਵਧੀਆ ਦੇਖੋ ਜੀ ਮਤਲਬ ਕਿ ਆਪਣੇ ਭਾਂਡੇ ਵੀ ਸਾਫ਼ ਹੁੰਦੇ ਨੇਗੇ। ਅਤੇ ਇਸੇ ਤਰ੍ਹਾਂ ਆਪਾਂ ਦੋ ਪੀਸ ਲੈਤੇ ਹੈਗੇ, ਵੈਸੇ ਮੈਂ ਤਿੰਨ ਚਾਰ ਬਣਾਉਂਗੀ, ਦੋ ਪੀਸ ਨੂੰ ਇਸ ਤਰ੍ਹਾਂ ਦੇ ਬਣਾਉਣੇ ਸਿਖਾਵਾਂਗੇ ਅਤੇ ਇੱਕ ਦੋ ਤੁਹਾਨੂੰ ਆਪਾਂ ਸਿੰਪਲ ਢੰਗ ਦੇ ਬਣਾ ਕੇ ਦਿਖਾਵਾਂਗੇ। ਕਈ ਵਾਰ ਆਪਣੇ ਕੋਲ ਸਪੰਜ ਨਹੀਂ ਹੁੰਦੀ ਤਾਂ ਆਪਾਂ ਵੈਸੇ ਵੀ ਬਣਾਵਾਂਗੇ ਜੀ।
ਦੇਖੋ, ਸਪੰਜ ਨੂੰ ਇਹਦੇ ਵਿੱਚ ਪਾ ਕੇ ਆਪਾਂ ਡਬਲ ਫੋਲਡ ਕਰਕੇ ਜਿਹੜੀ ਬੋਰੀ ਹੈ ਇਹ ਇਸ ਤਰ੍ਹਾਂ ਲੈਤੀ ਹੈ। ਲਓ ਜੀ, ਡਬਲ ਫੋਲਡ ਕਰਨ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਸਿੱਧਾ ਕੱਟ ਲਾਂਗੇ। ਆਪਾਂ ਡਬਲ ਕਰਕੇ ਇਹਦੇ ਵਿੱਚ ਪਾਵਾਂਗੇ ਇਹ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਵੀ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਆਪਣੀਆਂ ਵੀਡੀਓ ਜਿਹੜੀਆਂ ਹੈਗੀਆਂ ਜੀ ਉਹ ਕਿਵੇਂ ਦੀਆਂ ਲੱਗਦੀਆਂ। ਦੇਖੋ, ਆਪਾਂ ਸਰਦੀਆਂ ਦੇ ਟਾਈਮ ਹੈ ਜੀ, ਦਿਨ ਛੋਟੇ ਆ, ਆਪਾਂ ਆਪਣੀਆਂ ਭੈਣਾਂ ਵਾਸਤੇ ਸਪੈਸ਼ਲੀ ਵੀਡੀਓ ਬਣਾਉਂਦੇ ਹਾਂ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ, ਤਾਂ ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਲਓ ਜੀ, ਆਪਾਂ ਇਹ ਇਸ ਤਰ੍ਹਾਂ ਦੇਖੋ ਜੀ ਇਹਦੇ ਵਿੱਚ ਪਾਤੀ, ਸੈਂਟਰ ਜਿਹਾ ਆਪਾਂ ਲੈ ਲੈਣਾ ਇਹਦਾ। ਉਸ ਤੋਂ ਬਾਅਦ ਇਹਨੂੰ ਫੋਲਡ ਕਰ ਕਰਕੇ ਦੇਖੋ ਜੀ ਆਪਾਂ ਇਹ ਲਗਾਵਾਂਗੇ, ਸੀਨ ਲਗਾਉਣੀ ਆਪਾਂ। ਇਹਨੂੰ ਫੋਲਡ ਕਰਦੇ ਤੇ ਇਹਨੂੰ ਫੋਲਡ ਕਰਨ ਤੋਂ ਬਾਅਦ, ਸੀਨ ਲਾਉਣ ਤੋਂ ਬਾਅਦ ਦੇਖੋ ਆਪਾਂ ਨਾਲ ਨਾਲ ਇਹਦੇ ਸੀਨ ਫੇਰ ਲਾਵਾਂਗੇ ਜਿੱਥੇ ਕਿ ਆਪਣੀ ਸਪੰਜ ਪਾਈ ਹੈ। ਲਓ ਦੇਖੋ ਜੀ, ਇਹ ਆਪਣੀ ਇਹ ਇਸ ਤਰ੍ਹਾਂ ਦਾ ਇਹ ਬਣ ਕੇ ਤਿਆਰ ਹੋ ਗਿਆ। ਇਸੇ ਤਰ੍ਹਾਂ ਆਪਾਂ ਇੱਕ ਹੋਰ ਵੀ ਬਣਾਵਾਂਗੇ, ਉਹ ਆਪਾਂ ਆਪਣੇ ਕੋਲੇ ਪਿੰਕ ਕਲਰ ਦੀ ਬੋਰੀ ਪਈ ਹੈ, ਉਹ 'ਚੋਂ ਬਣਾਵਾਂਗੇ। ਤੇ ਇੱਕ ਦੋ ਆਪਾਂ ਤੁਹਾਨੂੰ ਇਸੇ ਤਰ੍ਹਾਂ ਪਾਈਪਿੰਗ ਵਾਲੀ ਬਣਾ ਕੇ ਦਿਖਾਵਾਂਗੇ, ਉਹ ਬਣਾਵਾਂਗੇ ਜੀ ਆਪਾਂ ਬਿਨਾਂ ਸਪੰਜ ਤੋਂ। ਪਹਿਲਾਂ ਵੀ ਆਪਾਂ ਆਪਣੀਆਂ ਭੈਣਾਂ ਨੂੰ ਦੇਖੋ ਜੀ ਇਸੇ ਬੋਰੀ ਤੋਂ ਬਹੁਤ ਸਾਰੀਆਂ ਚੀਜ਼ਾਂ ਬਣਾਉਣੀਆਂ ਸਿਖਾਈਆਂ ਹੋਈਆਂ ਨੇਗੀਆਂ। ਪਹਿਲਾਂ ਆਪਣੀਆਂ ਵੀਡੀਓ ਸੀਗੀਆਂ, ਉਹ ਆਪਾਂ ਕਿੰਨੀ ਵੀਡੀਓ ਪਾਈਆਂ ਹੋਈਆਂ ਨੇ ਮੈਂ, ਜਿਹੜੀ ਕਿ ਇਹ ਬੋਰੀ ਤੋਂ ਹੀ ਬਣਾਈਆਂ ਹੋਈਆਂ ਨੇ। ਦੇਖੋ, ਕਈ ਵਾਰ ਕੋਈ ਬੋਰੀ ਹੁੰਦੀ ਹੈ ਜੀ, ਜਿਵੇਂ ਆਪਣੀ ਆਟੇ ਵਾਲੀ ਬੋਰੀ ਹੁੰਦੀ ਹੈ ਜਾਂ ਫਿਰ ਆਪਣੀਆਂ ਇਹ ਵਾਲੀਆਂ ਬੋਰੀਆਂ ਹੁੰਦੀਆਂ ਨੇਗੀਆਂ ਲਸਣ ਪਿਆਜ਼ ਵਾਲੀਆਂ। ਤੇ ਇਹ ਹਮੇਸ਼ਾ ਦੇਖੋ ਆਪਾਂ ਇਹ ਤੋਂ ਕੁਛ ਨਾ ਕੁਛ ਬਣਾਉਂਦੇ ਰਹਿੰਦੇ ਹਾਂ ਜੀ। ਆਪਾਂ ਕਦੇ ਵੀ ਇਹ ਬੋਰੀ ਨੂੰ ਫਾਲਤੂ ਸਮਝ ਕੇ ਸੁੱਟਿਆ ਨਹੀਂ ਹੈਗਾ। ਤੇ ਦੇਖੋ ਆਪਾਂ ਇਹ ਤੋਂ ਕੋਈ ਨਾ ਕੋਈ ਕੰਮ ਲੈ ਹੀ ਲੈਂਦੇ ਹਾਂ ਜੀ, ਚਾਹੇ ਕੋਈ ਵੀ ਕਿਸੇ ਹਿਸਾਬ ਨਾਲ ਹੀ ਆਪਾਂ ਇਹਦਾ ਕੁਛ ਬਣਾਈਏ, ਪਰ ਆਪਾਂ ਨੂੰ ਇਹਨੂੰ ਕਦੇ ਵੇਸਟ ਕਰਕੇ ਨਹੀਂ ਸਿੱਟਿਆ। ਹਮੇਸ਼ਾ ਆਪਾਂ ਦੇਖੋ ਜੀ ਇਹਦੇ ਕੰਮ ਦੀ ਚੀਜ਼ ਹੀ ਬਣਾਈ ਹੈ। ਲਓ ਜੀ, ਇਸੇ ਤਰ੍ਹਾਂ ਦੇਖੋ ਛੋਟੇ ਛੋਟੇ ਜਿਹੜੇ ਪੀਸ ਪਏ ਸੀ ਨਾ, ਆਪਾਂ ਪਿੰਕ ਕਲਰ ਦੇ ਵੀ ਇਹਦੇ ਵਿੱਚ ਪਾਤੇ। ਤੇ ਆਪਾਂ ਦੇਖੋ ਜਿਹੜਾ ਆਪਣੇ ਕੋਲੇ ਨੀਲਾ ਕਲਰ ਦੀ ਬੋਰੀ ਸੀ, ਨੀਲਾ ਕਲਰ ਵਾਲੀ ਬੋਰੀ ਵੀ ਆਪਾਂ ਇਹਦੇ ਵਿੱਚ ਪਾਤੀ। ਤੇ ਆਪਾਂ ਇਹਨੂੰ 5-7 ਇਸ ਤਰ੍ਹਾਂ ਐ ਲੈ ਕੇ ਛੋਟੇ ਛੋਟੇ ਪੀਸ ਫੋਲਡ ਕਰ ਲੈਣਾ ਹੈਗਾ। ਡਬਲ ਫੋਲਡ ਕਰਾਂਗੇ ਆਪਾਂ ਤੇ ਫਿਰ ਆਪਾਂ ਇਹਨੂੰ ਫੋਲਡ ਕਰਨ ਤੋਂ ਬਾਅਦ ਤੇ ਫਿਰ ਇਹਦੇ ਉੱਤੇ ਪਹਿਲਾਂ ਇਹਦੇ ਉੱਤੇ ਇਸ ਤਰ੍ਹਾਂ ਹੀ ਸੀਨਾ ਲਾਵਾਂਗੇ ਤੇ ਫਿਰ ਆਪਾਂ ਪਾਈਪਿੰਗ ਵਾਲੀਆਂ ਸੀਨਾ ਲਾਵਾਂਗੇ। ਉਹਦੇ ਨਾਲ ਵੀ ਆਪਣੀ ਦੇਖੋ ਜੀ ਬਿਨਾਂ ਸਪੰਜ ਤੋਂ ਇੱਕ ਇਹ ਵਧੀਆ ਬਣ ਕੇ ਤਿਆਰ ਹੋ ਜੂ। ਤੇ ਇਹਨੂੰ ਵੀ ਆਪਾਂ ਕਿਵੇਂ ਮਰਜ਼ੀ ਵਰਤ ਸਕਦੇ ਹਾਂ ਤੇ ਆਪਾਂ ਤੁਹਾਨੂੰ ਵਰਤ ਕੇ ਦਿਖਾਵਾਂਗੇ ਵੀ। ਅਕਸਰ ਦੇਖੋ ਜੀ ਆਪਾਂ ਨੂੰ ਇਹ ਚੀਜ਼ਾਂ ਦੀ ਲੋੜ ਪੈਂਦੀ ਰਹਿੰਦੀ ਆ। ਆਪਾਂ ਟੂਟੀਆਂ ਸਾਫ਼ ਕਰਨੀਆਂ, ਆਪਾਂ ਸਿੰਕ ਸਾਫ਼ ਕਰਨੇ ਆ, ਆਪਾਂ ਵਾਸ਼ ਬੇਸਿਨ ਸਾਫ਼ ਕਰਨੇ ਆ, ਆਪਾਂ ਕੁਛ ਵੀ ਸਾਫ਼ ਕਰਨਾ ਹੋਵੇ ਤੇ ਇਹ ਚੀਜ਼ਾਂ ਵਾਸਤੇ ਆਪਾਂ ਨੂੰ ਸਪੈਸ਼ਲੀ ਬਾਜ਼ਾਰ ਦੇ ਵਿੱਚ ਦੇਖੋ ਕੁਛ ਨਾ ਕੁਛ ਲੈ ਕੇ ਆਉਣਾ ਪੈਂਦਾ, ਜਿਹਦੇ ਨਾਲ ਆਪਾਂ ਇਹ ਚੀਜ਼ਾਂ ਸਾਫ਼ ਕਰ ਸਕੀਏ। ਤੇ ਘਰ ਵਿੱਚ ਦੇਖੋ ਆਪਾਂ ਵੇਸਟ ਬੋਰੀ ਸੀ, ਉਹਦੇ ਉੱਤੋਂ ਬਣਾ ਕੇ ਇਹ ਚੀਜ਼ਾਂ ਤਿਆਰ ਕਰ ਲਈਆਂ।
ਪੰਜ ਸੱਤ ਲੜਾਂ ਦੇ ਵਿੱਚ ਇਹ ਪੀਸ ਨੂੰ ਆਪਾਂ ਇਸ ਤਰ੍ਹਾਂ ਘੁਮਾ ਘੁਮਾ ਕੇ ਫੋਲਡ ਕੀਤਾ ਸੀਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦੇ ਉੱਤੇ ਇੱਕ ਦੋ ਸੀਨ ਆਈ ਲਾਵਾਂਗੇ। ਤੁਸੀਂ ਚਾਹੋ ਤਾਂ ਦੇਖੋ ਜੀ, ਜਿਵੇਂ ਆਪਣੀ ਤੈਅ ਹੈ, ਇਹਦੇ ਵਿੱਚ ਇੱਕ ਸੂਈ ਲਗਾ ਸਕਦੇ ਹੋ। ਸੂਈ ਦੇ ਨਾਲ ਸਾਰੇ ਪੀਸ ਖੜ੍ਹ ਜਾਣਗੇ। ਉਸ ਤੋਂ ਬਾਅਦ ਤੁਸੀਂ ਪਾਈਪਿੰਗ ਇਹਦੇ ਉੱਤੇ ਘੁਮਾ ਸਕਦੇ ਹੋ। ਇਹ ਤੁਸੀਂ ਇਸ ਤਰ੍ਹਾਂ ਬਣਾ ਕੇ ਦਿਖਾਵਾਂਗੇ ਆਪਾਂ ਤੁਹਾਨੂੰ। ਲਓ ਜੀ, ਪਹਿਲਾਂ ਮੈਂ ਸੀਨ ਲਗਾ ਲੈਂਦੀ ਹਾਂ। ਉਸ ਤੋਂ ਬਾਅਦ ਸੀਨ ਲਾਉਣ ਤੋਂ ਬਾਅਦ ਆਪਾਂ ਇਹਦੇ ਉੱਤੇ ਪੱਟੀ ਲਾਵਾਂਗੇ। ਦੇਖੋ, ਪੱਟੀ ਵੀ ਇਹ ਇਸੇ ਕਲਰ ਦੀ ਆਪਾਂ ਕੱਟ ਲੈਂਦੇ ਆਂਗੇ, 1.5 ਕੁ ਇੰਚ ਚੌੜੀ, ਤੇ ਇੱਕ ਸਾਈਡ ਤੋਂ ਲਾਉਂਦੇ ਹੋਏ ਦੂਜੀ ਸਾਈਡ 'ਤੇ ਦੇਖੋ ਜੀ, ਆਪਾਂ ਇਹ ਇਸ ਤਰ੍ਹਾਂ ਹੀ ਕਰਕੇ ਇਹ ਆਪਣੀ ਜੋੜ ਪਾ ਕੇ ਲਾ ਦਾਂਗੇ ਆਪਾਂ ਪੱਟੀ, ਤੇ ਇਸ ਤਰ੍ਹਾਂ ਆਪਣੇ ਦੋਨੋਂ ਚਾਰੋਂ ਪਾਸੇ ਆਪਾਂ ਦੇਖੋ ਜੀ ਇਹਨੂੰ ਘੁਮਾ ਕੇ ਲਾ ਦਾਂਗੇ। ਇਹ ਵੀ ਆਪਣੇ ਇੱਕ ਵਧੀਆ ਬਣ ਕੇ ਤਿਆਰ ਹੋ ਗਏ ਚਾਰ ਪੰਜ ਪੀਸ, ਤਿੰਨ ਤੇ ਸੌਰੀ ਇੱਕ ਅੱਧਾ ਮੈਂ ਹੋਰ ਵੀ ਬਣਾਉਂਗੀ ਤੇ ਤੁਹਾਨੂੰ ਇਕੱਠੇ ਦਿਖਾਉਂਗੀ। ਤਿੰਨੇ ਚਾਰੇ ਚੀਜ਼ਾਂ ਦੇਖੋ ਜੀ ਆਪਣੀਆਂ ਇਹ ਬਣ ਗਈਆਂ, ਤੇ ਇੱਕ ਦੋ ਆਪਾਂ ਪਹਿਲਾਂ ਬਣਾਈ ਆ, ਉਹ ਵੀ ਆਪਾਂ ਹੁਣ ਤੁਹਾਨੂੰ ਵਰਤ ਕੇ ਵੀ ਦਿਖਾਵਾਂਗੇ ਕਿ ਆਪਾਂ ਇਹ ਤੋਂ ਕਿਵੇਂ ਵਰਤਣਾ ਤੇ ਕਿਵੇਂ ਆਪਾਂ ਕੰਮ ਲੈਣਾ। ਦੇਖੋ ਜੀ, ਆਮ ਤੌਰ 'ਤੇ ਕਈ ਵਾਰ ਕੀ ਹੁੰਦਾ, ਆਪਣੇ ਕੋਲੇ ਦੁੱਧ ਵਾਲੀ ਜਿਹੜੀ ਜਾਲੀ ਹੁੰਦੀ ਹੈ, ਜਿਹਦੇ ਨਾਲ ਆਪਾਂ ਦੁੱਧ ਢੱਕਦੇ ਹੁੰਦੇ ਹਾਂ, ਆਪਾਂ ਨੂੰ ਕਈ ਵਾਰ ਉਹ ਚੀਜ਼ 'ਤੇ ਵੀ ਢੱਕਣ ਦੇ ਕੰਮ ਆ ਜਾਂਦੀਆਂ ਜਿਹੜੀ ਆਪਾਂ ਇਹ ਨੈਟਾਂ ਤਿਆਰ ਕੀਤੀਆਂ ਨੇਗੀਆਂ। ਦੁੱਧ ਵਾਲੀ ਜਾਲੀ ਦੇ ਆਪਣੀ ਕਈ ਵਾਰ ਟੁੱਟ ਜਾਂਦੀ ਹੈ, ਆਪਾਂ ਲਿਆਉਣ ਦੀ ਘੋਲ ਕਰ ਜਾਂਦੇ ਹਾਂ। ਉਸ ਦਿਨਾਂ ਵਾਸਤੇ ਆਪਾਂ ਦੇਖੋ ਉਹਦੇ ਉੱਤੇ ਵੀ ਚੜ੍ਹਾ ਸਕਦੇ ਹਾਂ। ਨਹੀਂ ਤਾਂ ਸਬਜ਼ੀਆਂ ਆਪਾਂ ਦੇਖੋ ਜੀ ਹਮੇਸ਼ਾ ਧੋ ਕੇ ਰੱਖਦੇ ਹਾਂ, ਕੋਈ ਸਾਗ ਪਾਲਕ, ਤੇ ਆਪਾਂ ਉਸ ਹਿਸਾਬ ਨਾਲ ਬਣਾ ਕੇ ਉਹਦੇ ਉੱਤੇ ਵੀ ਇਹ ਚੜ੍ਹਾ ਕੇ ਰੱਖ ਸਕਦੇ ਹਾਂ। ਬਿਲਕੁਲ ਕਵਰ ਹੋ ਜੂ, ਕੋਈ ਮੱਖੀ ਮੱਛਰ ਦੇਖੋ ਕੋਈ ਚੀਜ਼ ਵੀ ਇਹਨੂੰ ਮਤਲਬ ਕਿ ਟੱਚ ਨਹੀਂ ਕਰ ਸਕਦੀ। ਇਹ ਸਾਫ਼ ਸੁਥਰੀ ਤੇ ਨਾਲੇ ਹਵਾ ਵੀ ਲੱਗੂਗੀ, ਦੇਖੋ ਚੀਜ਼ ਖਰਾਬ ਵੀ ਨਹੀਂ ਹੋਊਗੀ ਇਹਦੇ ਵਿੱਚ। ਕਿਵੇਂ ਮਰਜ਼ੀ ਆਪਾਂ ਧੋ ਸਮਾਰ ਕੇ ਆਪਣੀਆਂ ਸਬਜ਼ੀਆਂ ਇਹਦੇ ਵਿੱਚ ਰੱਖ ਸਕਦੇ ਹਾਂ। ਦੇਖੋ ਜੀ, ਇਹਦੇ ਵਿੱਚ ਆਪਾਂ ਜਿਵੇਂ ਹਰੀਆਂ ਮਿਰਚਾਂ ਹੋ ਗਈਆਂ, ਅਦਰਕ ਹੋ ਗਿਆ, ਟਮਾਟਰ ਹੋ ਗਿਆ, ਆਪਾਂ ਉਹ ਵੀ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ, ਕਿਉਂਕਿ ਨੈੱਟ ਦੀ ਚੀਜ਼ ਹੈ ਜੀ। ਦੇਖੋ, ਇਹਦੇ ਵਿੱਚ ਹਵਾ ਵੀ ਕ੍ਰੋਸ ਹੁੰਦੀ ਹੈ ਤੇ ਫਰੈਸ਼, ਤੇ ਆਪਾਂ ਦੇਖੋ ਮੱਖੀਆਂ ਮੱਛਰਾਂ ਜਿਹੜੀ ਹੈਗੀ ਆ ਉਹਨਾਂ ਤੋਂ ਵੀ ਆਪਣੀ ਚੀਜ਼ ਕਵਰ ਹੋ ਕੇ ਰਹਿ ਜੂਗੀ, ਤੇ ਆਪਾਂ ਕਿਤੇ ਮਰਜ਼ੀ ਇਹਨੂੰ ਰੱਖ ਸਕਦੇ ਹਾਂ, ਫਰਿੱਜ 'ਚ ਵੀ ਰੱਖ ਸਕਦੇ ਹਾਂ, ਦੇਖੋ ਬਾਹਰ ਵੀ ਟੰਗ ਸਕਦੇ ਹਾਂ। ਇਹ ਆਪਾਂ ਇਸ ਵਾਸਤੇ ਦੇਖੋ ਜੀ ਇਹ ਚੀਜ਼ਾਂ ਬਣਾਈਆਂ ਨੇ। ਤੇ ਹੁਣ ਆਪਾਂ ਜਿਹੜੇ ਸਕਰਬ ਬਣਾਏ ਹੈ, ਤੇ ਉਹ ਆਪਾਂ ਜਿਵੇਂ ਗੈਸ ਹੁੰਦਾ, ਦੇਖੋ ਆਪਾਂ ਸਟੀਲ ਵੂਲ ਨਹੀਂ ਮਾਰ ਸਕਦੇ, ਆਪਣਾ ਸ਼ੀਸ਼ੇ ਵਾਲਾ ਗੈਸ ਹੈ ਜੀ, ਖਰਾਬ ਹੋ ਜੂ, ਸਕਰੈਚ ਪੈ ਜਾਂਦੇ ਨੇ। ਤਾਂ ਆਪਾਂ ਇਹ ਸੋਫਟ ਜਿਹਾ ਹੈਗਾ ਤੇ ਕਿਵੇਂ ਵੀ ਦੇਖੋ ਸਾਬਣ ਲਾ ਕੇ ਜਿਵੇਂ ਵੀ ਆਪਾਂ ਸਾਫ਼ ਕਰਨਾ ਹੋਵੇ, ਆਪਾਂ ਇਹਦੇ ਨਾਲ ਕਰ ਸਕਦੇ ਹਾਂ। ਸਕਰੈਚ ਨਹੀਂ ਪੈਂਦੇ ਤੇ ਸਾਫ਼ ਰਹਿਣਗੇ। ਜਿਹੜਾ ਆਪਾਂ ਇਹ ਬਣਾਇਆ ਜੀ, ਦੇਖੋ ਇਹ ਆਪਾਂ ਸਿੰਕ ਸਾਫ਼ ਕਰਨ ਵਾਸਤੇ, ਟੂਟੀਆਂ ਸਾਫ਼ ਕਰਨ ਵਾਸਤੇ, ਵਾਸ਼ ਬੇਸਿਨ ਸਾਫ਼ ਕਰਨ ਵਾਸਤੇ, ਆਪਾਂ ਟੱਬ ਬਾਲਟੀਆਂ ਧੋਣ ਦੇ ਕੰਮ ਇਹ ਆਉਂਦਾ। ਇਹ ਸਾਰੀਆਂ ਚੀਜ਼ਾਂ ਦੇਖੋ ਜੀ ਆਪਣੇ ਇਸ ਤਰ੍ਹਾਂ ਆ ਸਕਦੀਆਂ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਜੀ।